ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। NRI ਸਰਦਾਰ ਸੁੱਚਾ ਸਿੰਘ ਜੀ ਰਾਹੀ ਪਿੰਡ ਰਾਜਪੁਰਾ ਵਿਖੇ ਜੋ ਕਿ ਜ਼ਰੂਰਤਮੰਦ ਲੜਕੀਆਂ ਨੂੰ ਸਿਲਾਈ ਸੈਂਟਰ ਦਾ ਕੋਰਸ ਜਿਹੜਾ 6 ਮਹੀਨੇ ਦਾ ਕਰਵਾਇਆ ਗਿਆ, ਜਿਸ ਵਿੱਚ ਅੱਜ 6 ਮਹੀਨੇ ਦਾ ਕੋਰਸ ਪੂਰਾ ਹੋਣ ਉਪਰੰਤ ਸਮੂਹ ਪ੍ਰਬੰਧਕਾਂ ਵੱਲੋਂ 13 ਲੜਕੀਆਂ ਨੂੰ ਸਿਲਾਈ ਮਸ਼ੀਨਾਂ ਭੇਂਟ ਕੀਤੀਆਂ ਗਈਆਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪ੍ਰਦੀਪ ਸਾਹਿਬ ਜੀ, ਆਪਣੀ ਇਸ ਮਾਣਮੱਤੀ ਸ਼ਖਸੀਅਤ ਬਾਰੇ ਦੱਸੋ ਕੁਛ।
ਹਾਂਜੀ, ਇਹ ਸਾਡੇ ਪਿੰਡ ਦੇ ਬਹੁਤ ਹੀ ਮਾਣਯੋਗ ਸਰਦਾਰ ਸੁੱਚਾ ਸਿੰਘ ਰਾਹੀ ਦੀ ਤਸਵੀਰ ਹੈ। ਇਹ ਪਿੰਡ ਰਾਜਪੁਰਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਦੇ ਵਾਸੀ ਸੀਗੇ। ਇਹ ਉਹਨਾਂ ਨੇ 1954 ਤੋਂ ਲੈ ਕੇ 1958 ਤੱਕ DV model middle school, ਉਸ ਹੁਣ ਜਿਹੜਾ ਗਵਰਨਮੈਂਟ ਹਾਈ ਸਕੂਲ ਅੱਪਰਾ ਵਿੱਚ ਅੱਠਵੀਂ ਦੇ ਵਿੱਚੋਂ ਇਹਨਾਂ ਨੇ ਫੋਰਥ ਪੋਜੀਸ਼ਨ ਪ੍ਰਾਪਤ ਕੀਤੀ ਸੀਗੀ। ਫਿਰ 1960 ਦੇ ਵਿੱਚ ਇਹਨਾਂ ਨੇ JSFH Khalsa senior secondary school ਅੱਟਾ ਤੋਂ 10ਵੀਂ ਜਮਾਤ ਵਿੱਚੋਂ ਪੂਰੇ ਸਾਂਝੇ ਪੰਜਾਬ ਵਿੱਚੋਂ ਦੂਜੇ ਨੰਬਰ ਤੇ ਰਹੇ ਸੀਗੇ। ਉਸ ਵੇਲੇ ਇਹ ਜਿਹੜਾ ਐਗਜ਼ਾਮ ਆ, ਪੰਜਾਬ ਯੂਨੀਵਰਸਿਟੀ ਜਿਹੜੀ ਆ ਉਹ ਚੰਡੀਗੜ੍ਹ ਲੈਂਦੀ ਸੀ। ਇਸ ਤੋਂ ਬਾਅਦ ਇਹਨਾਂ ਨੇ BSc non medical, MSc physics Punjab university Chandigarh ਤੋਂ ਕੀਤੀ। ਉਸ ਤੋਂ ਬਾਅਦ ਇਹ ਲਾਇਲਪੁਰ ਖਾਲਸਾ ਕਾਲਜ ਜਲੰਧਰ ਵਿੱਚ ਪ੍ਰੋਫੈਸਰ ਹੈ। 1969 ਦੇ ਵਿੱਚ UNO ਦੀ ਸੰਸਥਾ ਯੂਨੈਸਕੋ ਵੱਲੋਂ ਇਹਨਾਂ ਨੂੰ PhD ਕਰਨ ਲਈ ਸਕਾਲਰਸ਼ਿਪ ਮਿਲੀ ਤੇ ਇਹ ਓਟਾਵਾ ਕੈਨੇਡਾ ਦੇ ਵਿੱਚ ਗਏ। ਉਸ ਤੋਂ ਬਾਅਦ ਇਹ ਬਰਕਲੇ ਯੂਨੀਵਰਸਿਟੀ ਵਿੱਚ ਅਗਲੀ ਪੜ੍ਹਾਈ ਲਈ ਮੂਵ ਹੋ ਗਏ ਤੇ ਉੱਥੋਂ ਹੀ ਪੜ੍ਹਦਿਆਂ ਪੜ੍ਹਦਿਆਂ ਇਹਨਾਂ ਨੇ ਸਿਵਲ ਸਰਵਿਸਿਜ਼ ਕੈਲੀਫੋਰਨੀਆ ਵਿੱਚ ਆਪਣੀ ਨੌਕਰੀ ਸ਼ੁਰੂ ਕੀਤੀ ਤੇ ਵੱਖ-ਵੱਖ ਪ੍ਰਸ਼ਾਸਨਿਕ ਅਹੁਦਿਆਂ ਤੇ ਰਹੇ। ਉੱਥੇ ਇਹਨਾਂ ਨੇ ਸਿਵਲ ਸਰਵਿਸਿਜ਼ ਕੈਲੀਫੋਰਨੀਆ ਵਿੱਚ ਆਪਣੀ ਜਿਹੜੀ ਪ੍ਰਸ਼ਾਸਨਿਕ ਸੇਵਾ ਸ਼ੁਰੂ ਕੀਤੀ। ਸਿਵਲ ਸਰਵਿਸਿਜ਼ ਕੈਲੀਫੋਰਨੀਆ ਦਾ ਐਗਜ਼ਾਮ ਕਲੀਅਰ ਕਰਕੇ ਇਹਨਾਂ ਨੇ ਬਰਾਕ ਓਬਾਮਾ ਦੇ ਆਫਿਸ ਦੇ ਵਿੱਚੋਂ ਤੇ ਹੋਰ ਪ੍ਰਸ਼ਾਸਨਿਕ ਅਹੁਦਿਆਂ ਤੇ ਕੰਮ ਕੀਤਾ ਤੇ 2000 ਦੇ ਵਿੱਚ ਇਹ ਰਿਟਾਇਰ ਹੋਏ। ਤੇ ਇਹ ਫਰਵਰੀ 1969 ਦੇ ਵਿੱਚ ਇੱਥੋਂ ਅਮਰੀਕਾ ਮੂਵ ਕਰ ਗਏ ਸਨ ਤੇ ਉਸ ਤੋਂ ਬਾਅਦ ਇਹ ਪਿੰਡ ਦੇ ਨਾਲ ਅੱਜ ਵੀ ਜੁੜੇ ਹੋਏ ਆ ਤੇ ਬਹੁਤ ਸਾਰੇ ਜਿਹੜਾ ਇਹਨਾਂ ਨੇ ਜਿਹੜਾ ਹੈ।
ਪਿੰਡ ਦੇ ਵਿੱਚ ਇਹਨਾਂ ਨੇ ਕੀ ਕੀ ਕਾਰਜ ਕੀਤੇ ਤੇ ਹੁਣ ਤੱਕ ਇਹਨਾਂ ਦੀ ਕੀ ਆਪਣੇ ਉਪਲਬਧੀਆਂ ਹੈਗੀਆਂ, ਪਿੰਡ ਨੂੰ ਕੀ ਦੇਣ ਹੈਗੀ?
ਹਾਂਜੀ, ਇਹਨਾਂ ਨੇ ਦੱਸਿਆ ਵੀ ਜਦੋਂ ਮੈਂ ਆਪਣੀ ਐਜੂਕੇਸ਼ਨ ਪ੍ਰਾਪਤ ਕੀਤੀ ਆ ਤਾਂ ਮੈਨੂੰ ਪਿੰਡ ਦੇ ਲੋਕਾਂ ਨੇ ਬਹੁਤ ਸਹਿਯੋਗ ਕੀਤਾ। ਪੇ ਬੈਕ ਟੂ ਸੁਸਾਇਟੀ ਦੇ ਵਜੋਂ ਇਹਨਾਂ ਨੇ ਪਿੰਡ ਦੇ ਵਿੱਚ ਬਹੁਤ ਹੀ ਚੈਰਿਟੀ ਦੇ ਜਿਹੜੇ ਆ ਉਹ ਪ੍ਰੋਜੈਕਟ ਚਲਾਏ ਆ। ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਨੇ ਲੰਗਰ ਹਾਲ, ਕਿਚਨ ਸ਼ੈੱਡ ਤੇ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਕੰਪਿਊਟਰ, ਪ੍ਰਿੰਟਰ, ਬੈਂਚਸ, ਅਲਮਾਰੀਆਂ ਤੇ ਕਮਰਿਆਂ ਦੀ ਰੈਨੋਵੇਸ਼ਨ ਲਈ ਜਿਹੜੀ ਆ ਉਹ ਸਹਾਇਤਾ ਕੀਤੀ ਹੈ। ਤੇ ਪਿੰਡਾਂ ਵਿੱਚ ਗਲੀਆਂ ਦੇ ਵਿੱਚ ਬਜ਼ੁਰਗਾਂ ਦੇ ਬੈਠਣ ਲਈ ਬੈਂਚਸ ਤੇ ਹੋਰ ਬਹੁਤ ਸਾਰਾ ਜਿਹੜੇ ਪਿੰਡ ਦੇ ਜਿਹੜੇ ਬੱਚੇ ਆ ਲੋੜਵੰਦ ਪਰਿਵਾਰਾਂ ਦੇ, ਉਹਨਾਂ ਦੀ ਫੀਸ ਲਈ ਰਾਸ਼ਨ ਦੀ ਵੰਡ ਤੇ ਪਹਿਲੀਆਂ ਦੇ ਵਿੱਚ ਇਹਨਾਂ ਨੇ ਪੂਰੇ ਪਿੰਡ ਦੇ ਵਿੱਚ ਜਿਹੜੀਆਂ ਸੋਲਰ ਲਾਈਟਾਂ ਜਿਹੜੀਆਂ ਉਹ ਲਗਵਾਈਆਂ ਸੀਗੀਆਂ।
ਅੱਜ ਆਪਾਂ ਕਿਸ ਵਿਸ਼ੇ ਤੇ ਇੱਥੇ ਇਕੱਤਰਿਤ ਹੋਏ ਹਾਂ ਔਰ ਕੀ ਮਕਸਦ ਅੱਜ ਇਕੱਠੇ ਹੋਣ ਦਾ?
ਅੱਜ ਇਸ ਸਮਾਗਮ ਦੇ ਵਿੱਚ ਦੋ ਮੇਨ ਸੈਗਮੈਂਟ ਹੈ। ਇੱਕ ਤਾਂ ਇਸ ਮਹਾਨ ਸ਼ਖਸੀਅਤ ਦੀ ਅਸੀਂ ਜਿਹੜੀ ਫੋਟੋ ਆ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਸਥਾਪਿਤ ਕਰਨੀ ਹੈ, ਕਿਉਂਕਿ ਇਹ ਪਿੰਡ ਦਾ ਬਹੁਤ ਵੱਡਾ ਮਾਣ ਸਨ। ਸਾਨੂੰ ਸਾਰੇ ਪਿੰਡ ਵਾਸੀਆਂ ਨੂੰ ਇਸ ਸ਼ਖਸੀਅਤ ਤੇ ਬਹੁਤ ਜਿਹੜਾ ਜ਼ਿਆਦਾ ਪ੍ਰਾਊਡ ਫੀਲ ਹੁੰਦਾ। ਦੂਜਾ, ਇਹ 6 ਮਹੀਨੇ ਪਹਿਲਾਂ ਇਹਨਾਂ ਨੇ ਪਿੰਡ ਦੇ ਵਿੱਚ ਸਿਲਾਈ ਸੈਂਟਰ ਜਿਹੜਾ ਉਹ ਸ਼ੁਰੂ ਕੀਤਾ ਸੀਗਾ ਤੇ ਅੱਜ ਸਿਲਾਈ ਸੈਂਟਰ ਦੇ ਵਿੱਚ ਜਿਨ੍ਹਾਂ ਲੜਕੀਆਂ ਨੇ ਆਪਣਾ ਜਿਹੜਾ ਕੋਰਸ ਆ ਸਫਲਤਾਪੂਰਵਕ ਕੰਪਲੀਟ ਕਰ ਲਿਆ ਆ, ਪਾਸ ਕਰ ਲਿਆ ਆ, ਇਹਨਾਂ ਵੱਲੋਂ ਉਹਨਾਂ ਨੂੰ ਸਿਲਾਈ ਮਸ਼ੀਨਾਂ ਦੀ ਜਿਹੜੀ ਆ ਉਹ ਵੰਡ ਕੀਤੀ ਜਾਣੀ ਆ, ਤਾਂ ਕਿ ਉਹ ਆਪਣਾ ਜਿਹੜਾ ਰੋਜ਼ਗਾਰ ਆ ਆਪਣੇ ਪੈਰਾਂ ਤੇ ਉਹ ਆਪ ਖੜੇ ਹੋ ਸਕਣ।
ਧੰਨਵਾਦ ਜੀ।
ਹੈ ਨਾ? ਤੇ ਮੈਂ ਤਾਂ ਇਹਦੇ ਵਿੱਚ ਕੁਛ ਨਹੀਂ, ਤਾਂ ਮੈਂ ਇੱਕ ਜਰੀਆ ਆ, ਜਿੱਦਾਂ ਮੇਰਾ ਆਪਣਾ ਕੁਛ ਨਹੀਂ ਗਾ। ਮੈਨੂੰ ਇੱਕ ਜਿੱਦਾਂ ਦਿਲ ਦੇ ਵਿੱਚ ਕਸਕ ਸੀਗੀ ਬਹੁਤ ਵੀ ਜਦੋਂ ਏਡੀ ਵੱਡੀ ਮਹਾਨ ਪ੍ਰਾਪਤੀ ਹੈ, ਉਹਦੇ ਬਾਰੇ ਲੋਕੀ ਜਾਣਦੇ ਨਹੀਂ, ਹੈ ਨਾ? ਦੇਖੋ ਕਿੰਨੀ ਵੱਡੀ ਪ੍ਰਾਪਤੀ ਹੈ, ਪਰ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਨੂੰ ਆ ਜਾਂ ਜਿਹੜੀ ਹੁਣ ਵਾਲੀ ਜਨਰੇਸ਼ਨ ਹੈ, ਈਵਨ ਕਿ ਮੇਰੀ ਉਮਰ ਜਿਹੜੀ 57 ਸਾਲ ਦੀ ਹੋ ਗਈ ਆ, ਮੈਨੂੰ ਨਹੀਂ ਖੁਦ ਪਤਾ ਸੀਗਾ, ਹੈ ਨਾ? ਤੇ ਉਹ ਬੰਦਾ ਜਦੋਂ ਮੈਂ ਗੱਲ ਕੀਤੀ, ਬਹੁਤ ਹੀ ਨਿਮਰ ਸੁਭਾਅ ਦਾ ਬੰਦਾ, ਉਹਨੂੰ ਕਦੀ ਨਹੀਂ ਲੱਗਾ ਵੀ ਮੈਂ ਇੰਨਾ ਪੜ੍ਹਿਆ ਲਿਖਿਆ ਹੈ, ਜੇ ਵੀ ਮੈਂ ਐਡੇ ਵੱਡੇ ਪ੍ਰਸ਼ਾਸਨਿਕ ਅਹੁਦੇ ਤੇ ਰਿਹਾ। ਜਿਸ ਤਰ੍ਹਾਂ ਇੱਧਰ IAS exam clear ਹੁੰਦਾ, ਇੱਦਾਂ ਉਹਨਾਂ ਨੇ ਜਿਹੜਾ ਕੈਲੀਫੋਰਨੀਆ ਦਾ ਐਗਜ਼ਾਮ ਕਰਕੇ ਜਿਹੜੀ ਆ ਵੀ ਆਪਣੀ ਨੌਕਰੀ ਸ਼ੁਰੂ ਕੀਤੀ ਸੀ। ਹੁਣ ਉਹ ਰਿਟਾਇਰ ਹੋ ਗਏ ਆ। ਇਹਦੇ ਵਿੱਚ ਮੈਂ ਦੇਖਿਆ ਵੀ ਦੇਖੋ, ਇਹ ਜਿਹੜਾ ਪ੍ਰੋਗਰਾਮ ਐਡਮਿਨਿਸਟ੍ਰੇਟਰ ਹੈ, ਇਹ ਬਹੁਤ ਵੱਡੀ ਪੋਸਟ ਹੈ। ਫਿਰ ਪੁਲਿਸ ਅਕੈਡਮੀ ਦੇ ਵਿੱਚ ਉਹਨੇ ਪੜ੍ਹਾਇਆ, ਉਧਰ ਪ੍ਰੋਫੈਸਰ ਹੈ ਉਹ। ਫਿਰ ਲਾਅ ਐਂਡ ਆਰਡਰ ਆਫੀਸਰ ਵਜੋਂ ਕੰਮ ਕੀਤਾ। ਫਿਰ ਇੱਕ ਉਹਦੇ ਵਿੱਚ ਅੱਗੇ ਪ੍ਰਿਜ਼ਨਰ ਰੀਹੈਬਿਲਟ ਕਹਿੰਦੇ ਉਹਨੂੰ। ਰੀਹੈਬਿਲਟ ਹੁੰਦਾ ਵੀ ਜਿਹੜੇ ਅਸੀਂ ਕੈਦੀ ਆ, ਉਹਨਾਂ ਨੂੰ ਦੁਬਾਰਾ ਉਹਨੂੰ ਮੁੱਖ ਧਾਰਾ ਵਿੱਚ ਲੈ ਕੇ ਆਉਣਾ, ਉਹਦਾ ਪੁਨਰ ਵਸੇਬਾ ਕਰਨਾ। ਉਹਦੇ ਵਿੱਚ ਵੀ ਦੇਖ ਲਓ ਉਹਨੇ ਵੱਡਾ ਇੰਨਾ ਕੰਮ ਕੀਤਾ। ਸਾਨੂੰ ਬਾਕੀ ਜਿਹੜੇ ਪਿੰਡ ਵਾਸੀਆਂ ਨੂੰ ਬੜੀ ਪ੍ਰਾਊਡ ਫੀਲ ਆ, ਮਾਣ ਹੁੰਦਾ। ਬਹੁਤ ਸਾਰੇ ਲੋਕੀ ਬਾਹਰ ਗਏ ਆ। ਮੈਂ ਇਹ ਨਹੀਂ ਕਹਿੰਦਾ ਵੀ ਪੈਸਾ ਹੈ ਨਹੀਂ, ਅਮੀਰ ਬਹੁਤ ਹੈ, ਪਰ ਉਹ ਮੈਂ ਪਹਿਲਾ ਇਨਸਾਨ ਦੇਖਿਆ, ਉਹਨੂੰ ਲੋਕਾਂ ਦਾ ਦਰਦ ਬਹੁਤ ਹੈ। ਖਾਸ ਤੌਰ ਤੇ ਜਿਹੜੇ ਭੂਮੀ ਜਿਨ੍ਹਾਂ ਦੇ ਕੋਲ ਹੈ ਨਹੀਂ ਗੀ, ਜ਼ਮੀਨ ਜਿਨ੍ਹਾਂ ਦੇ ਕੋਲ ਹੈ ਨਹੀਂ ਗੀ ਕੋਈ, ਮਤਲਬ ਇਦਾਂ। ਹੁਣ ਵੀ ਮੈਂ ਜਦੋਂ ਘਰੋਂ ਤੁਰਨ ਲੱਗਾ ਸੀਗਾ, ਯਾਰ ਮੈਂ ਕਿਹਾ ਮੈਂ ਜਿੰਨਾ ਮਰਜ਼ੀ ਬੋਲੀ ਜਾਵਾਂ, ਜਦ ਤੱਕ ਤੁਸੀਂ ਨਹੀਂ ਨਾ ਦੋ ਸ਼ਬਦ ਕਹਿੰਦੇ, ਮੈਨੂੰ ਵੀ ਕੁਦਰਤੀ ਆ ਗਿਆ। ਲੈ ਵੀ ਉਹ ਇੱਕ ਸਰਪ੍ਰਾਈਜ਼ ਹੀ ਆ ਤੁਹਾਡੇ ਲਈ। ਤੁਸੀਂ ਸੁਣੋ ਉਹਨਾਂ ਦੀ ਆਵਾਜ਼, ਉਹਨਾਂ ਨੇ ਆਪਣੇ ਪਿੰਡ ਵਾਸੀਆਂ ਲਈ ਵੀ ਕੀ ਜਿਹੜਾ ਉਹ ਮੈਸੇਜ ਦਿੱਤਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰੇ ਪਿੰਡ ਨੂੰ, ਸਭ ਨੂੰ ਸਤਿ ਸ੍ਰੀ ਅਕਾਲ। ਮੈਂ ਖਾਸ ਕਰ ਰਿਹਾ ਕਿ ਮੈਂ ਆਪਣੇ ਪਿੰਡ ਤੋਂ ਪੜ੍ਹ ਕੇ ਆਇਆ, ਮੇਰੀ ਜਨਮ ਭੂਮੀ ਹੈ ਤੇ ਮੇਰੀ ਪੜ੍ਹਾਈ ਦੇ ਉਸ ਵੇਲੇ ਬਹੁਤ ਵੱਖਰੇ ਸੀ। ਅੱਜ ਹੁਣ ਹੋਰ ਹੈ। ਮੇਰੇ ਸਾਰੇ ਪਿੰਡ ਨੇ, ਹਰ ਬੰਦੇ ਨੇ ਮਦਦ ਕੀਤੀ ਮੇਰੀ ਪੜ੍ਹਾਈ ਦੇ ਵਿੱਚ ਹਰ ਤਰ੍ਹਾਂ ਨਾਲ। ਤੇ ਨਾਲੇ ਮੈਨੂੰ ਆਪਣੀ ਬਿਮਾਰੀ ਸੀਗੀ ਨੱਕ ਦੀ, ਜ਼ੁਕਾਮ ਵਗੈਰਾ ਹੁੰਦਾ ਸੀ, ਤੇ ਸਾਰੇ ਆਪਣੇ ਪਿੰਡ ਦੇ ਕੋਈ ਬਿਮਾਰ ਹੋਵੇ ਤਾਂ ਮੈਨੂੰ ਮੋਢਿਆਂ ਤੇ ਚੜ੍ਹਾ ਕੇ ਉੱਥੇ ਲੈ ਕੇ ਜਾਣਾ ਆਪਣੇ ਸੋਖੀ ਡਾਕਟਰ ਕੋਲ ਤੇ ਇੱਥੇ ਜਾਣਾ ਬੜਾ ਪਿੰਡ। ਹਾਂ, ਮੈਨੂੰ ਸਭ ਕੁਝ ਯਾਦ ਹੈ। ਸਾਰੇ ਲੋਕਾਂ ਨੇ ਬਹੁਤ ਮਦਦ ਕੀਤੀ ਆ। ਮੇਰੀ ਜਨਮ ਭੂਮੀ ਹੈ ਤੇ ਸਾਰੇ ਅਸੀਂ ਉੱਥੋਂ ਪੜ੍ਹ ਕੇ ਆਏ ਹਾਂ, ਸਾਰੀ ਫੈਮਿਲੀ ਸਭ। ਸਾਡੀ ਰੋਟ ਸਾਡੀ ਜਿਹੜੀ ਜੜ੍ਹ ਹੈ ਇੱਥੇ ਆ ਤੁਹਾਡੇ ਪਿੰਡ ਦੇ ਵਿੱਚ, ਆਪਣੇ ਪਿੰਡ ਦੇ ਵਿੱਚ। ਤੇ ਇਸ ਕਰਕੇ ਸਾਡੀ ਇਹ ਮੈਂ ਇਸ ਕਰਕੇ ਨਹੀਂ ਕਰ ਰਿਹਾ ਸੀ, ਹਾਂ, ਕੋਈ ਮਜਬੂਰੀ ਹੈ, ਇਹ ਮੇਰੀ ਜ਼ਿੰਮੇਵਾਰੀ ਹੈ ਜਨਮ ਭੂਮੀ ਦੀ ਸੇਵਾ ਕਰਨੀ। ਤੇ ਜਿਸ ਤਰ੍ਹਾਂ ਤੇ ਕਮਿਊਨਿਟੀ ਦੇ ਵਿੱਚ, ਪਿੰਡ ਦੇ ਵਿੱਚ ਸਾਰਿਆਂ ਦਾ ਭਲਾ ਹੋ ਸਕੇ, ਕੰਮ ਹੋ ਸਕੇ, ਮਦਦ ਹੋ ਸਕੇ, ਹਾਂ, ਮੈਂ ਆਪਣੇ ਲਈ ਜੋ ਜੋ ਕੁਝ ਮੈਂ ਕਰ ਸਕਦਾ ਵੱਧ ਤੋਂ ਵੱਧ ਤਿਆਰ ਹਾਂ ਸਾਰਿਆਂ ਦੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਪਣੇ ਛਿੰਦਾ, ਕਰਮਵੀਰ, ਪ੍ਰਦੀਪ ਸਿੰਘ ਰਾਜਪੁਰਾ, ਬਹੁਤ ਇਹਨਾਂ ਮੈਂ ਧੰਨਵਾਦ ਕਰਦਾ। ਇਹਨਾਂ ਨੇ ਕੰਮ ਕਰ ਰਹੇ ਆ, ਇਹਨਾਂ ਤੋਂ ਬਿਨਾਂ ਜੇ ਨਾ ਹੋਣ ਤਾਂ ਮੈਂ ਕੁਝ ਨਹੀਂ ਕਰ ਸਕਦਾ ਇੱਥੇ ਬੈਠਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਮੈਂ ਬੇਨਤੀ ਕਰਦਾ ਕਿ ਮੇਰੇ ਹਰ ਤਰ੍ਹਾਂ ਨਾਲ ਮੇਰੀ ਮਦਦ ਇਹਨਾਂ ਕਰਦੇ ਰਹਿਣ ਤੇ ਆਪਾਂ ਹੋਰ ਵੀ ਜੋ ਪਿੰਡ ਦੇ ਚੀਜ਼ ਕੰਮ ਤੇ ਕੰਮ ਵਾਲਾ ਕਰਾਂਗੇ ਸਾਰੇ, ਜੋ ਕੁਝ ਵੀ ਲੋੜ ਹੈਗੀ ਹੈ। ਸਾਰੇ ਨਾਲ ਰਲ ਮਿਲ ਕੇ ਸਭ ਕੁਝ ਕੰਮ ਬਹੁਤ ਵਧੀਆ ਹੋ ਸਕਦਾ ਹੈ। ਅੱਛਾ ਜੀ, ਮੈਂ ਬਹੁਤ ਬਹੁਤ ਤੁਹਾਡਾ ਸਾਨੂੰ ਧੰਨਵਾਦ ਕਰਦੇ ਹਾਂ ਤੇ ਹਾਂ, ਸਭ ਕੁਝ ਠੀਕ ਹੈ। ਤੇ ਜੇ ਕੋਈ ਮੈਂ ਕਰ ਸਕਦਾ, ਮੈਨੂੰ ਦੱਸਿਆ ਜਾਵੇ ਸਭ ਕੁਝ। ਖਾਸ ਤੌਰ ਤੇ ਤਿੰਨ ਬੰਦੇ ਫੈਮਿਲੀ ਨੇ ਸਾਰੀ, ਸ਼ਿੰਦੇ ਦੀ ਫੈਮਿਲੀ, ਬਲਜੀਤ, ਕਰਮਵੀਰ, ਆਪਣੇ ਪ੍ਰਦੀਪ ਰਾਜਪੁਰਾ। I'm very, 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 very thankful to them. ਇਹਨਾਂ ਤੋਂ ਬਿਨਾਂ ਮੈਂ ਕੁਝ ਨਹੀਂ ਕਰ ਸਕਦਾ ਉੱਥੇ। ਅੱਗੇ ਲਈ ਵੀ ਜੋ ਕਰਨਾ, ਇਹਨਾਂ ਨੇ ਰਲ ਮਿਲ ਕੇ ਸਭ ਨੂੰ ਨਹੀਂ ਕਰਨਾ ਹੈਗਾ। ਅੱਛਾ ਜੀ, ਬਹੁਤ ਬਹੁਤ ਸਹੀ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ। ਤੁਹਾਡਾ ਕੀ ਨਾਮ ਜੀ?
ਮੈਂ ਸਰ ਹਰਬਿਲਾਸ ਬਾਗਲਾ।
ਤੁਹਾਡੇ ਕਿੱਦਾਂ ਸਾਰੇ ਸੁੱਚਾ ਸਿੰਘ ਜੀ ਕਿੱਦਾਂ ਟੱਚ ਚ ਆਏ ਜੀ?
ਮੈਂ ਬਤੌਰ BDPO block Phillaur ਦੇ ਵਿੱਚ ਜੌਬ ਕਰਦਾ ਸੀ ਤੇ ਮੈਨੂੰ ਇਹਨਾਂ ਦਾ ਡਿਵੈਲਪਮੈਂਟ ਦੇ ਪ੍ਰਤੀ ਫੋਨ ਜਿਹੜਾ ਹੈਗਾ ਆਉਣਾ ਸ਼ੁਰੂ ਹੋਇਆ ਸਰਦਾਰ ਜਸਵਿੰਦਰ ਸਿੰਘ ਹੋਣਾਂ ਦੇ ਰਾਹੀਂ। ਤੇ ਮੈਂ ਇਹ ਮਹਿਸੂਸ ਕੀਤਾ ਵੀ ਮੇਰੇ ਫੋਨ ਦੇ ਉੱਤੇ ਜਸਟ ਇੱਕ ਫੋਨ ਫਰੈਂਡ ਦੀ ਤਰ੍ਹਾਂ ਦੇ ਮੇਰੇ ਨਾਲ ਵਿਚਰਦੇ ਰਹੇ ਹੈਗੇ ਆ। ਤੇ ਮੈਨੂੰ ਬਹੁਤ ਕਹਿਣਾ ਵੀ ਤੁਸੀਂ ਪਿੰਡ ਦੇ ਵਿੱਚ ਜਾ ਕੇ ਆਓ, ਪਿੰਡ ਦੀ ਡਿਵੈਲਪਮੈਂਟ ਜਿਹੜੀ ਹੈਗੀ ਆ ਉਹਦੇ ਬਾਰੇ ਦੱਸੋ, ਪਿੰਡ 'ਚ ਕੀ ਹੋ ਸਕਦਾ ਹੈਗਾ। ਫਿਰ ਮੈਂ ਉਹਨਾਂ ਨੂੰ ਪ੍ਰਾਇਮਰੀ ਸਕੂਲ ਦਾ ਪ੍ਰੋਜੈਕਟ ਜਿਹੜਾ ਹੈਗਾ ਦੱਸਿਆ। ਉਹਨਾਂ ਦੀ ਮਦਦ ਦੇ ਨਾਲ ਅਸੀਂ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਵਿੱਚ ਕੁਝ ਕਮਰਿਆਂ ਦੀ ਜਿਹੜੀ ਕੰਸਟਰਕਸ਼ਨ ਜਿਹੜੀ ਹੈ ਕਰਵਾਈ। ਉਹ ਤੋਂ ਬਾਅਦ ਬੱਚਿਆਂ ਨੂੰ ਸਕੂਲ ਦੇ ਵਿੱਚ ਵੀ ਉਹਨਾਂ ਨੇ ਜਿਸ ਤਰ੍ਹਾਂ ਸਿਆਲ ਦੇ ਮਹੀਨੇ ਵਿੱਚ ਪ੍ਰਾਇਮਰੀ ਸਕੂਲ ਔਰ ਮਿਡਲ ਸਕੂਲ ਦੇ ਵਿੱਚ ਕੋਟੀਆਂ, ਜਰਸੀਆਂ ਜਿਹੜੀਆਂ ਹੈਗੀਆਂ ਵੰਡੀਆਂ। ਇਹ ਤੋਂ ਇਲਾਵਾ ਵੀ ਮੇਰੇ ਨਾਲ ਉਹ ਪਿੰਡ ਦੀ ਡਿਵੈਲਪਮੈਂਟ ਦੇ ਪ੍ਰਤੀ ਜਿਹੜਾ ਹੈਗਾ ਡਿਸਕਸ ਕਰਦੇ ਰਹੇ ਆ। ਅਸੀਂ ਜਿੰਨਾ ਕੁ ਬਤੌਰ ਵਿਕਾਸ ਡਿਪਾਰਟਮੈਂਟ ਦੇ ਤੌਰ ਦੇ ਉੱਤੇ ਪਿੰਡ ਦੇ ਵਿੱਚ ਵਿਕਾਸ ਕੀਤਾ ਹੈਗਾ ਕਾਫੀ, ਕਿਉਂਕਿ ਮੈਂ ਲੰਮਾ ਸਮਾਂ ਫਿਲੌਰ BDPO ਰਿਹਾ ਹੈਗਾ। ਅਸੀਂ ਦਿਲਚਸਪੀ ਦੇ ਨਾਲ ਇਸ ਪਿੰਡ ਦੇ ਵਿੱਚ ਉਹਨਾਂ ਦੀ ਬਦੌਲਤ ਕੰਮ ਕਰਦੇ ਰਹੇ।
ਹਾਂਜੀ ਸਰ।
ਅੱਜ ਬਹੁਤ ਹੀ ਖੁਸ਼ੀ ਦੇ ਮੌਕੇ ਦੇ ਉੱਤੇ ਅਸੀਂ ਇੱਥੇ ਹਾਜ਼ਰ ਹੋਏ ਹਾਂ। ਬੱਚਿਆਂ ਨੇ 6 ਮਹੀਨੇ ਸਿਲਾਈ ਕਢਾਈ ਦਾ ਕੋਰਸ ਜਿਹੜਾ ਹੈਗਾ ਉਹ ਸਿੱਖਿਆ ਹੈਗਾ। ਅੱਜ ਇਹਨਾਂ ਬੱਚਿਆਂ ਨੂੰ ਜਿਹੜਾ ਹੈਗਾ, ਜਿਨ੍ਹਾਂ ਨੇ ਕੋਰਸ ਕੀਤਾ ਹੈਗਾ ਸਿਲਾਈ ਕਢਾਈ ਦਾ, ਉਹਨਾਂ ਨੂੰ ਮਸ਼ੀਨਾਂ ਜਿਹੜੀਆਂ ਹੈਗੀਆਂ ਉਹ ਸਰਦਾਰ ਸੁੱਚਾ ਸਿੰਘ ਜੀ ਹੁਣਾਂ ਦੇ ਵੱਲੋਂ ਜਿਹੜੀ ਹੈਗੀਆਂ ਦਿੱਤੀਆਂ ਜਾ ਰਹੀਆਂ ਹੈਗੀਆਂ। ਮੈਂ ਇੱਥੇ ਇੱਕ ਬੱਚਿਆਂ ਨੂੰ ਗੱਲ ਕਹਿਣੀ ਚਾਹੂੰਗਾ ਵੀ ਤੁਸੀਂ ਸਿਲਾਈ ਸਿੱਖ ਲਈ ਹੈਗੀ ਆ, ਤੁਸੀਂ ਇਹ ਜਿਹੜੀ ਐਕਸਰਸਾਈਜ਼ ਕਰਨੀ ਹੈਗੀ ਆ ਉਹ ਨਹੀਂ ਛੱਡਣੀ ਹੈਗੀ। ਜੇ ਤੁਹਾਡੇ ਕੋਲ ਸੂਟ ਹੈਗਾ, ਆਂਢ ਗੁਆਂਢ ਜਿਹੜਾ ਹੈਗਾ ਜੋ ਜ਼ਰੂਰ ਜਿਹੜੇ ਸੂਟ ਸੀ ਕੇ ਜਿਹੜਾ ਹੈਗਾ ਦਿਓ। ਇਹਦੇ ਨਾਲ ਤੁਹਾਡੀ ਜਿਹੜੀ ਹੈਗੀ ਮਹੱਲੇ ਦੇ ਵਿੱਚ ਗੁੱਡਵਿਲ ਜਿਹੜੀ ਹੈਗੀ ਵਧੂਗੀ ਤੇ ਪਰਿਵਾਰ ਦੇ ਵਿੱਚ ਤੁਹਾਡਾ ਇੱਜ਼ਤ ਮਾਣ ਵਧੂਗਾ। ਜਿਵੇਂ ਜਿਵੇਂ ਤੁਸੀਂ ਜ਼ਿਆਦਾ ਐਕਸਪੀਰੀਅੰਸ ਹੋ ਜਾਊਗਾ, ਉਹ ਐਕਸਪੀਰੀਅੰਸ ਤੋਂ ਬਾਅਦ ਤੁਸੀਂ ਕਮਰਸ਼ੀਅਲ ਵਾਲੇ ਪਾਸੇ ਨੂੰ ਜ਼ਰੂਰ ਤੁਰਨਾ ਹੈਗਾ। ਮੈਂ ਅਖੀਰ ਦੇ ਵਿੱਚ ਸਾਰੇ ਜਿੰਨੇ ਇਕੱਤਰਿਤ ਸੱਜਣ ਹੋਇਆ ਤੇ ਖਾਸ ਕਰਕੇ ਬੱਚਿਆਂ ਦਾ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ ਹੈਗਾ। ਸਰਦਾਰ ਸੁੱਚਾ ਸਿੰਘ ਹੋਣਾਂ ਦਾ ਬਹੁਤ ਰਿਣੀ ਆ, ਧੰਨਵਾਦ ਕਰਦਾ, ਜਿਨ੍ਹਾਂ ਦੇ ਵਿੱਚ ਇੱਕ ਬਹੁਤ ਵੱਡੀ ਯੋਗਤਾ ਆ। ਦੇਖੋ ਕਿੱਡੀ ਯੋਗਤਾ, ਉਹ ਫੋਨ ਦੇ ਉੱਤੇ ਸਾਨੂੰ ਫਰੈਂਡ ਬਣਾ ਲਿਆ। ਮੈਂ ਅਕਸਰ ਕਈ ਵਾਰ ਗੱਲ ਕਰਦਾ, ਦਫ਼ਤਰ ਵਿੱਚ ਵੀ ਮੈਨੂੰ ਪੁੱਛਦੇ ਵੀ ਤੁਹਾਡੀ ਕਿਵੇਂ ਸਾਂਝ ਆ, ਮੈਂ ਇਹੀ ਕਹਿੰਦਾ ਵੀ ਮੇਰੇ ਉਹ ਫੋਨ ਫਰੈਂਡ ਹੈਗੇ ਬਣੇ।
ਬਿਲਕੁਲ ਜੀ।
ਬਹੁਤ ਮੈਂ ਧੰਨਵਾਦ ਕਰਦਾ, ਉਹਨਾਂ ਨੇ ਆਪਣੀ ਲਿਆਕਤ ਦੇ ਨਾਲ ਜਿਹੜਾ ਹੈਗਾ ਸਾਡੇ ਨਾਲ ਜਿਹੜਾ ਹੈਗਾ ਪ੍ਰੇਮ ਪਾਇਆ। ਧੰਨਵਾਦ ਜੀ।
Thank you sir ਜੀ। ਹਾਂਜੀ ਬੇਟੇ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਪੂਨਮ ਹੈ।
ਕਿਹੜੇ ਪਿੰਡ ਤੋਂ ਆ?
ਅਤੇ ਮੈਂ ਪਿੰਡ ਰਾਜਪੁਰਾ 'ਚ ਰਹਿਣ ਵਾਲੀ ਹਾਂ।
ਅੱਜ ਕੀ ਤੁਹਾਨੂੰ ਉਪਲਬਧੀ ਹੋ ਰਹੀ ਆ, ਜਿਹੜਾ ਕਿਹਦੇ ਕਾਰਨ ਇਹ ਤੁਹਾਡਾ ਜਿਹੜਾ ਸਿਲਾਈ ਸੈਂਟਰ ਸੀਗਾ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਸਾਡੇ ਅੰਕਲ ਜੀ ਸਰਦਾਰ ਸੁੱਚਾ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇਹ ਸਕਿੱਲ ਸਿਖਾਈ ਆ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਸਕਿੱਲ ਸਿੱਖਣ ਦਾ, ਅਤੇ ਅਸੀਂ ਸਾਰੇ ਜਾਣੇ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਚੀਜ਼ ਸਿੱਖਣ ਲਈ ਮਿਲੀ ਆ। ਸ਼ਾਇਦ ਅਸੀਂ ਸ਼ਾਇਦ ਹੀ ਸਿੱਖਣੀ ਸੀਗੀ, ਮੈਨੂੰ ਲੱਗਦਾ ਨਹੀਂ ਸੀ ਕਿ ਅਸੀਂ ਸਿੱਖਣੀ ਸੀਗੀ, ਸ਼ਹਿਰ ਜਾ ਕੇ ਸਿੱਖਾਂਗੇ, ਸਾਨੂੰ ਪੈਸੇ ਦੇਣੇ ਪੈਣੇ ਸੀਗੇ। ਮੇਬੀ ਮੈਂ ਤਾਂ ਨਹੀਂ ਸਿੱਖੂੰਗੀ ਜਾਂ ਮੇਰੇ ਨਾਲ ਦੀਆਂ ਵੀ ਕੁੜੀਆਂ ਸ਼ਾਇਦ ਹੀ ਸਿੱਖਦੀਆਂ, ਪਰ ਅਸੀਂ we are very thankful to uncle ਜੀ ਕਿ ਸਾਨੂੰ ਅੰਕਲ ਨੇ ਸਾਨੂੰ ਇਹ ਸਾਰਾ ਪੈਸੇ ਦਿੱਤੇ ਤਾਂ ਜੋ ਆਪਾਂ ਸਿੱਖਿਆ ਇਹ ਸਾਰਾ ਕੁਛ। ਤਾਂ thank you. ਤੇ
ਤੁਹਾਨੂੰ ਅੱਜ ਸਿਲਾਈ ਮਸ਼ੀਨਾਂ ਦੇ ਰਹੇ ਆ, ਅੱਗੇ ਤੋਂ ਤੁਹਾਡਾ ਜਿਹੜਾ ਰੋਜ਼ਗਾਰ ਆ ਉਹਦਾ ਜਿਹੜਾ ਸਾਧਨ ਬਣਾ ਰਹੇ ਆ। ਸਿਲਾਈ ਸਿੱਖ ਲਈ ਆ ਤੁਸੀਂ, ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣਾ ਕੰਮ ਕਰ ਸਕਦੇ ਆ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਓਬਵੀਅਸਲੀ ਅਸੀਂ ਸਿੱਖਿਆ ਆ ਅਤੇ ਅਸੀਂ ਸਕਿੱਲਫੁਲ ਬਣੇ ਆ ਅਤੇ ਅਸੀਂ ਅਗਾਂਹ ਆਪਣਾ ਕਮਰਸ਼ੀਅਲ ਤੌਰ 'ਤੇ ਵੀ ਅਸੀਂ ਆਪਣੇ ਇਸ ਕਿੱਤੇ ਨੂੰ ਚਲਾ ਸਕਦੇ ਹਾਂ। ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਇਸ ਚੀਜ਼ 'ਚ ਇੰਟਰਸਟ ਰੱਖਦੀਆਂ ਸੀਗੀਆਂ, ਪਰ ਉਹ ਆਪਣਾ ਸੁਪਨਾ ਨਹੀਂ ਪੂਰਾ ਕਰ ਸਕੀਆਂ। ਇਸ ਲਈ ਅੰਕਲ ਜੀ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਆਪਣਾ ਸੁਪਨਾ ਪੂਰਾ ਕਰ ਸਕਦੇ ਸੀ ਅਤੇ ਅਸੀਂ ਪੱਕਾ ਆਪਣੀ ਇਸ ਸਕਿੱਲ ਨੂੰ ਆਪਣੀ ਲਾਈਫ 'ਚ ਯੂਜ਼ ਕਰਾਂਗੇ ਤਾਂ ਜੋ ਅਸੀਂ ਆਪਣੇ ਇਸ ਹਮੇਸ਼ਾ ਯਾਦਗਾਰ ਸਾਨੂੰ ਰਹੂਗਾ ਕਿ ਸਾਨੂੰ ਅੰਕਲ ਨੇ ਇਹ ਚੀਜ਼ ਸਿਖਾਈ।
Thank you.
Thank you.
ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਸਰ ਤੁਹਾਡਾ?
ਹਾਂ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਬਲਵੰਤ ਸਿੰਘ ਹੈ। ਮੇਰਾ ਪਿੰਡ ਗੜ੍ਹੀ ਮਹਾਂ ਸਿੰਘ ਹੈ, ਜਾਜਪੁਰ ਦੇ ਲਾਗੇ ਹੀ ਹੈ। ਤੇ ਮੈਂ ਵੀ ਜਦੋਂ ਪੜ੍ਹਨ ਲੱਗਾ ਛੇਵੀਂ ਜਮਾਤ ਦੇ ਵਿੱਚ 1956 ਵਿੱਚ DB model middle school Apra ਵਿਖੇ, ਉਹ ਸੁੱਚਾ ਸਿੰਘ ਜੀ ਸਾਤੋਂ ਦੋ ਕਲਾਸਾਂ ਅੱਗੇ ਪੜ੍ਹਦੇ ਸੀਗੇ ਤੇ ਉਹਨਾਂ ਨੇ 58 ਦੇ ਵਿੱਚ ਉੱਥੋਂ ਅੱਠਵੀਂ ਪਾਸ ਕੀਤੀ ਹੈ ਤੇ ਉਹਨਾਂ ਨੇ ਸਾਂਝੇ ਪੰਜਾਬ ਦੇ ਵਿੱਚੋਂ ਚੌਥਾ ਸਥਾਨ ਪ੍ਰਾਪਤ ਕੀਤਾ ਸੀ। ਤੇ ਮੈਂ 2000 ਆਪਣੇ 1960 ਵਿੱਚ ਅੱਠਵੀਂ ਪਾਸ ਕੀਤੀ ਹੈ। ਤੋ ਸਕੂਲ ਦੇ ਵਿੱਚ ਜਦੋਂ ਇਹ ਸੀਨੀਅਰ ਸਾਤੋਂ ਸੀਨੀਅਰ ਸੀਗੇ ਤੇ ਇਹਨਾਂ ਦਾ ਸਾਨੂੰ ਐਨ ਪੂਰੀ ਤਰ੍ਹਾਂ ਪਤਾ ਆ ਕਿ ਹੁਸ਼ਿਆਰ ਹੋਣ ਕਰਕੇ ਸਾਰੇ ਬੱਚੇ, ਸਾਰੇ ਅਧਿਆਪਕਾਂ ਦੀ ਨਿਗਾਹ ਇਹਨਾਂ ਵੱਲ ਰਹਿੰਦੀ ਸੀਗੀ ਕਿ ਸੁੱਚਾ ਸਿੰਘ ਦਾ ਬਹੁਤ ਖਿਆਲ ਰੱਖਿਆ ਜਾਂਦਾ ਸੀਗਾ। ਸਾਡੇ ਹੈਡਮਾਸਟਰ ਸਾਹਿਬ ਥਲੇ ਦੇ ਸੀਗੇ, ਸਰਦਾਰ ਰਣਧੀਰ ਸਿੰਘ ਜੀ, ਉਹ ਵੀ ਬਹੁਤ ਵਧੀਆ ਇਨਸਾਨ ਸੀਗੇ। ਤੇ ਉਸ ਵੇਲੇ ਜਿਹੜੇ ਅਧਿਆਪਕ ਸੀਗੇ ਬੜੇ ਮਿਹਨਤੀ ਸੀਗੇ ਤੇ ਉਹ ਜਿਹਨਾਂ ਅਧਿਆਪਕਾਂ ਤੋਂ ਸੁੱਚਾ ਸਿੰਘ ਪੜ੍ਹੇ, ਉਹਨਾਂ ਅਧਿਆਪਕਾਂ ਤੋਂ ਹੀ ਮੈਂ ਪੜ੍ਹਿਆ ਉਦੋਂ। ਤੇ ਇਸ ਪਿੰਡ ਦੇ ਸਰਦਾਰ ਹਰਮਿੰਦਰ ਸਿੰਘ, ਉਹ ਮੇਰੇ ਕਲਾਸ ਫੈਲੋ ਸੀਗੇ, ਉਹ ਵੀ ਅਮਰੀਕਾ ਤੋਂ ਬਹੁਤ ਦੇਰ ਬਾਅਦ ਆਏ ਆ। ਤੋ ਸਰਦਾਰ ਸੁੱਚਾ ਸਿੰਘ ਜਿਹੜੇ ਆ ਹੁਣ ਜਦ ਦੇ ਵੀ ਗਏ ਆ, ਭਾਵੇਂ ਉਹ ਪਿੰਡ ਵਿੱਚ ਨਹੀਂ ਆਏ ਤੇ ਉਹ ਆਪਣੇ ਪਿੰਡ ਦੇ ਨਾਲ ਜੁੜੇ ਹੋਏ ਆ। ਤੇ ਸਾਨੂੰ ਬਹੁਤ ਖੁਸ਼ੀ ਹੋਈ ਆ ਇਹ ਜਾਣ ਕੇ ਕਿ ਉਹ ਦੇਖੋ ਹੁਣ ਪਿੰਡ ਦੇ ਵਿੱਚ ਉਹਨਾਂ ਨੇ ਲੱਖਾਂ ਰੁਪਏ ਦਾ ਯੋਗਦਾਨ ਪਾਇਆ, ਸਕੂਲ ਵਿਖੇ, ਗੁਰਦੁਆਰਾ ਵਿਖੇ ਤੇ ਸੋਲਰ ਲਾਈਟਾਂ ਲਵਾਈਆਂ। ਆਹ ਜਿਹੜਾ ਕਾਰਜ, ਜਿਸ ਕਾਰਜ ਲਈ ਅਸੀਂ ਅੱਜ ਇਕੱਠੇ ਹੋਏ ਆ, ਇਹ ਬਹੁਤ ਹੀ ਉਹਨਾਂ ਦਾ ਇਹ ਵਧੀਆ ਉਪਰਾਲਾ ਸੀ ਕਿ ਨਗਰ ਦੀਆਂ ਨੌਜਵਾਨ ਲੜਕੀਆਂ ਵਾਸਤੇ ਉਹਨਾਂ ਨੇ ਉਹ ਸਿਲਾਈ ਸੈਂਟਰ ਜਿਹੜਾ ਸੀ ਉਹ ਚਾਲੂ ਕੀਤਾ ਤੇ ਅੱਜ ਵੀ ਉਹ ਲੜਕੀਆਂ ਨੂੰ ਜਿਹੜੀਆਂ ਮਸ਼ੀਨਾਂ ਦੇ ਰਹੇ ਆ। ਤੇ ਉਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਹੈ ਪਿੰਡ ਦੇ ਵਿੱਚ ਤੇ ਉਹ ਪਿੰਡ ਦਾ ਮਾਣ ਨਹੀਂ ਹੈ, ਇਲਾਕੇ ਦਾ ਵੀ ਮਾਣ ਹੈ। ਸੋ ਮਹਾਂਪੁਰਖਾਂ ਦਾ ਵੀ ਕਥਨ ਹੈ, ਜਨਨੀ ਜਨੇਤਾ ਭਗਤ ਜਨ ਕੋ ਦਾਤਾ ਕੋ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਏ ਨੂਰ। ਸੋ ਇੱਕ ਅਸੀਂ ਉਹ ਦਾਤਾ ਕਵਾਂਗੇ ਕਿ ਉਹ ਇੱਦਾਂ ਦੇ ਦਾਤੇ, ਪੈਸਾ ਬਹੁਤ ਲੋਕਾਂ ਕੋਲ ਹੈਗਾ ਹੁਣ, ਪੈਸੇ ਦੀ ਹੁਣ ਕਮੀ ਨਹੀਂ ਹੈ ਅੱਜ ਕੱਲ੍ਹ, ਤੇ ਪਰ ਪੈਸਾ ਦੇਣ ਲਈ, ਦਾਨ ਕਰਨ ਵਾਸਤੇ, ਸਾਂਝੇ ਕਾਰਜਾਂ ਲਈ ਇਹ ਜਿਹੜੀ ਆ ਰੂਹ ਜਿਹੜੀ ਆ ਕਿਸੇ ਕਿਸੇ ਦੀ ਕਰਦੀ ਆ, ਪੈਸਾ ਛੱਡਣਾ ਬਹੁਤ ਔਖਾ ਆ। ਪਰ ਉਹ ਪ੍ਰਦੇਸ਼ਾਂ ਦੇ ਵਿੱਚ ਬੈਠੇ ਇੰਨੀ ਦੇਰ ਤੋਂ ਆਪਣੇ ਪਿੰਡ ਭਾਵੇਂ ਨਹੀਂ ਆਏ, ਪਰ ਉਹਨਾਂ ਦਾ ਜਿਹੜਾ ਦਿਲ ਆ ਉਹ ਪਿੰਡ ਦੇ ਨਾਲ, ਰੂਹ ਉਹਨਾਂ ਦੀ ਇੱਥੇ ਜੁੜੀ ਹੋਈ ਆ ਮਾਤਰ ਭੂਮੀ ਦੇ ਨਾਲ। ਸੋ ਜਦੋਂ ਅਸੀਂ ਪ੍ਰੋਗਰਾਮ ਕੀਤੇ, ਪ੍ਰਦੀਪ ਸਿੰਘ ਨੇ ਬਹੁਤ ਹਿੰਮਤ ਕੀਤੀ ਹੈ, ਆਪਣੇ ਸਕੂਲ ਵਿਖੇ ਉਹਨਾਂ ਦੀ ਯਾਦਗਾਰ ਕਾਇਮ ਕੀਤੀ ਹੈ, ਅੱਟੇ ਸਕੂਲ ਵਿਖੇ ਜਿੱਥੇ ਉਹ ਪੜ੍ਹੇ ਆ। ਤੇ ਉਹ ਤੋਂ ਉਪਰੰਤ ਫਿਰ ਇਹਨਾਂ ਨੇ ਮੇਰਾ ਨੰਬਰ ਉਹਨਾਂ ਨੂੰ ਦਿੱਤਾ, ਉਹਨੇ ਮੈਨੂੰ ਫੋਨ ਕੀਤਾ, ਹਫ਼ਤਾ ਕੁ ਹੋ ਗਿਆ, ਤੇ ਫੋਨ ਦੇ ਉੱਤੇ ਅਸੀਂ ਤਕਰੀਬਨ 15-20 ਮਿੰਟ ਗੱਲਾਂ ਕਰਦੇ ਰਹੇ। ਸੋ ਬਹੁਤ ਚੰਗੀ ਲੱਗੀ ਮੈਨੂੰ ਇਹ ਗੱਲ। ਤੇ ਉਹਨਾਂ ਨੇ ਪੁਰਾਣੀਆਂ ਯਾਦਾਂ ਵੀ ਸਕੂਲ ਦੇ ਸਾਂਝੀਆਂ ਕੀਤੀਆਂ। ਉਸ ਵੇਲੇ ਜਿਹੜੇ ਟੀਚਰ ਸਾਨੂੰ ਪੜ੍ਹਾਉਂਦੇ ਸੀਗੇ ਉਹਨਾਂ ਬਾਰੇ ਵੀ ਉਹਨਾਂ ਨੇ ਗੱਲ ਕੀਤੀ ਤੇ ਫਲਾਣਾ ਟੀਚਰ ਇੱਦਾਂ ਸੀ, ਫਲਾਣੇ ਨੇ ਸਾਨੂੰ ਬਹੁਤ ਮਿਹਨਤ ਕਰਾਈ, ਅੰਗਰੇਜ਼ੀ ਦੇ ਟੀਚਰ, ਹਿਸਾਬ ਵਾਲੇ ਟੀਚਰ। ਸੋ ਬਹੁਤ ਖੁਸ਼ੀ ਹੋਈ ਮੈਨੂੰ ਉਹਨਾਂ ਨਾਲ ਗੱਲ ਕਰਕੇ। ਸੋ ਅੱਜ ਵੀ ਉਹਨਾਂ ਦੀ ਆਵਾਜ਼ ਸੁਣੀ ਆ, ਤੋ ਨਗਰ ਵੱਲੋਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਇਲਾਕੇ ਵੱਲੋਂ ਵੀ, ਨਗਰ ਵੱਲੋਂ ਖਾਸ ਕਰਕੇ ਅੱਜ ਦੇ ਲੜਕੀਆਂ ਜਿਹੜੀਆਂ ਇਕੱਠੀਆਂ ਹੋਈਆਂ ਆਈਆਂ ਆ, ਉਹਨਾਂ ਦਾ ਜੋ ਵੀ ਯੋਗਦਾਨ ਹੈ ਉਹਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੇ ਕੀਤਾ। ਸਾਰੇ ਉਹਨਾਂ ਦੀ ਯਾਦ ਦੇ ਵਿੱਚ ਅੱਜ ਧੰਨਵਾਦ ਕਰ ਰਹੇ ਹਾਂ। ਤੇ ਇੱਕ ਬੇਨਤੀ ਵੀ ਆ ਕਿ ਉਹ ਜ਼ਰੂਰ ਇੱਥੇ ਇੱਕ ਵਾਰੀ ਜ਼ਰੂਰ ਆਉਣ ਪਿੰਡ ਆਪਣੇ, ਕਿਉਂਕਿ ਇੰਨਾ ਲੰਮਾ ਸਮਾਂ ਹੋ ਗਿਆ, ਉਹਨਾਂ ਦੀ ਯਾਦ ਜਿਹੜੀ ਆ ਹੁਣ ਸਾਰਿਆਂ ਨੂੰ ਤਾਜ਼ਾ ਹੋ ਗਈ ਆ। ਭਾਵੇਂ ਉਹ ਭੁੱਲੇ ਵਿਸਰੇ ਰਹੇ ਆ ਬਹੁਤ ਸਾਰੀ ਨਵੀਂ ਪੀੜ੍ਹੀ ਲਈ, ਨਵੀਂ ਪੀੜ੍ਹੀ ਉਹਨਾਂ ਨੂੰ ਨਹੀਂ ਜਾਣਦੀ, ਤੇ ਪਰ ਹੁਣ ਉਹਨਾਂ ਨੂੰ ਜਾਣਨ ਲੱਗ ਜਾਣਗੇ ਸਾਰੇ ਹੀ, ਕਿਉਂਕਿ ਉਹਨਾਂ ਦਾ ਹੁਣ ਸਕੂਲ ਦੇ ਵਿੱਚ ਹੀ ਫੋਟੋ ਲਾਉਣੀ ਇਹ, ਤੇ ਬੱਚਿਆਂ ਨੂੰ ਵੀ ਪ੍ਰੇਰਨਾ ਮਿਲੂਗੀ। ਇਸੇ ਤਰ੍ਹਾਂ ਅੱਟੇ ਸਕੂਲ ਦੇ ਬੱਚੇ, ਅੱਪਰੇ ਸਕੂਲ ਦੇ ਬੱਚੇ, ਇਲਾਕੇ ਦੇ ਵਿੱਚ ਉਹਨਾਂ ਦਾ ਹੁਣ ਜਿਹੜਾ ਨਾਂ ਜਿਹੜਾ ਆ ਹੋਰ ਚਮਕੂਗਾ, ਵਧੂਗਾ, ਕਿਉਂਕਿ ਉਹ ਪਹਿਲਾਂ ਭੁੱਲੇ ਵਿਸਰੇ ਰਹੇ ਆ ਤੇ ਹੁਣ ਉਹਨਾਂ ਦੀ ਯਾਦਗਾਰ ਜਿਹੜੀ ਆ ਬਹੁਤ ਤਾਜ਼ਾ ਹੋ ਗਈ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਸਾਰਿਆਂ ਵੱਲੋਂ। ਸੋ ਇੱਦਾਂ ਦਾ ਜਿਹੜਾ ਇਨਸਾਨ ਆ ਉਹ ਦੁਨੀਆ ਤੇ ਬਿਰਲੇ ਬਿਰਲੇ ਹੁੰਦੇ ਆ। ਸਰਦਾਰ ਸੁੱਚਾ ਸਿੰਘ ਜੀ ਬਹੁਤ ਬਹੁਤ ਧੰਨਵਾਦ ਦੇ ਪਾਤਰ ਹਨ ਤੇ ਸਾਰਿਆਂ ਦਾ, ਨਗਰ ਨਿਵਾਸੀਆਂ ਦਾ, ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਇੱਥੇ ਹੈਗੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸਮਾਗਮ ਜਿਹੜਾ ਆਯੋਜਨ ਕੀਤਾ। ਜਿਹੜੇ ਉਹਨਾਂ ਦੇ ਕਹੇ ਤੇ ਹੀ, ਜਿੱਦਾਂ ਜਿੱਦਾਂ ਉਹ ਕਹਿੰਦੇ ਆ ਇਹ ਕਰ ਰਹੇ ਆ, ਤੇ ਉਹਨਾਂ ਦਾ ਜਿਹੜਾ ਰੂਹ ਦੀ ਜਿਹੜੀ ਇੱਛਾ ਉਹਨਾਂ ਦੀ ਪੂਰੀ ਹੋ ਰਹੀ ਆ ਇਹਨਾਂ ਦੇ ਰਾਹੀਂ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਸੋ ਬਹੁਤ
ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜਸਪਾਲ ਸੰਧੂ, ਹੈੱਡਮਾਸਟਰ ਸਰਕਾਰੀ ਹਾਈ ਸਮਾਰਟ ਸਕੂਲ ਅੱਪਰਾ।
ਤੇ ਕੀ ਉਪਲਬਧੀ ਹੈਗੀ ਹੈ ਜਿਹੜਾ ਤੁਸੀਂ ਅੱਜ ਇੱਥੇ ਪ੍ਰੋਗਰਾਮ ਤੇ ਇਕੱਤਰਿਤ ਹੋਏ ਆ? ਸੁੱਚਾ ਸਿੰਘ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਸੁੱਚਾ ਸਿੰਘ ਰਾਹੀ ਇਸ ਪਿੰਡ, ਇਸ ਇਲਾਕੇ ਦਾ ਮਾਣ ਵਾ ਔਰ ਸਾਡੇ ਸਕੂਲ ਸਰਕਾਰੀ ਹਾਈ ਸਮਾਰਟ ਸਕੂਲ ਅੱਪਰਾ ਉਸ ਵੇਲੇ ਮਿਡਲ ਤੱਕ ਹੁੰਦਾ ਸੀ, ਤੋਂ 1954 ਤੋਂ 1958 ਤੱਕ ਸਾਡੇ ਸਕੂਲ ਦੇ ਉਹ ਵਿਦਿਆਰਥੀ ਰਹੇ ਔਰ 8ਵੀਂ ਦੀ ਜਿਹੜੀ ਪ੍ਰੀਖਿਆ, ਬੋਰਡ ਦੀ ਪ੍ਰੀਖਿਆ ਵਿੱਚੋਂ ਸਾਂਝੇ ਪੰਜਾਬ ਵਿੱਚੋਂ ਉਹਨੇ ਚੌਥੀ ਪੋਜੀਸ਼ਨ ਹਾਸਲ ਕੀਤੀ ਸੀ। ਤੋਂ ਥੋੜੇ ਦਿਨਾਂ ਤੋਂ ਸਾਨੂੰ ਇਹਨਾਂ ਬਾਰੇ ਪਤਾ ਲੱਗਾ ਔਰ ਬੜਾ ਮਾਣ ਮਹਿਸੂਸ ਹੋ ਰਿਹਾ ਸਾਨੂੰ ਉਹਨਾਂ ਬਾਰੇ ਔਰ ਉਹਨਾਂ ਨੇ ਨਵੀਆਂ ਪੈੜਾਂ ਪਾਈਆਂ। ਅਸੀਂ ਮਾਣ ਮਹਿਸੂਸ ਕਰਦੇ ਹਾਂ। ਉਹਨਾਂ ਨੇ ਸਕੂਲ ਵਾਸਤੇ ਦੱਸਿਆ ਕਿ ਜਿਹੜਾ ਵੀ ਬੱਚਾ ਜੇ ਮੈਰਿਟ ਵਿੱਚ ਆਉਂਦਾ ਤਾਂ 25,000 ਰੁਪਈਆ ਉਹਦੇ ਵਾਸਤੇ ਔਰ ਐਨੂਅਲ ਜਿਹੜਾ ਰਿਜ਼ਲਟ ਆ ਆਮ 6ਵੀਂ ਤੋਂ 10ਵੀਂ ਤੱਕ, ਉਹਦੇ ਵਾਸਤੇ 25,000 ਰੁਪਈਆ ਅਲੱਗ ਉਹ ਬੱਚਿਆਂ ਨੂੰ ਦੇਣਗੇ ਇਨਾਮ ਲਈ, ਜਿਹੜੇ ਬੱਚੇ ਪੋਜੀਸ਼ਨਾਂ ਲੈਣਗੇ। ਔਰ ਮੈਂ ਆਪਣੇ ਵੱਲੋਂ, ਸਟਾਫ ਵੱਲੋਂ, ਇਸ ਪਿੰਡ ਵੱਲੋਂ, ਸਾਰੇ ਨਗਰ ਵੱਲੋਂ, ਇਸ ਏਰੀਏ ਵੱਲੋਂ ਸੁੱਚਾ ਸਿੰਘ ਰਾਹੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਇੰਨੇ ਨੇਕ ਉਪਰਾਲੇ ਕਰ ਰਹੇ ਆ। ਔਰ ਅੱਜ ਜਿਸ ਕੰਮ ਲਈ ਅਸੀਂ ਇੱਥੇ ਇਕੱਤਰਿਤ ਹੋਏ ਆ, ਮੈਨੂੰ ਇੱਥੇ ਖਾਸ ਕਰਕੇ ਬੁਲਾਇਆ ਗਿਆ, ਮੈਂ ਧੰਨਵਾਦ ਕਰਦਾ ਉਹਨਾਂ ਦਾ। ਔਰ ਬੱਚੀਆਂ ਨੂੰ ਜਿਹੜੀ ਉਹਨਾਂ ਨੇ ਇਹ ਸਿਲਾਈ ਕਢਾਈ ਦਾ ਟ੍ਰੇਨਿੰਗ ਕਰਵਾਈ 6 ਮਹੀਨੇ ਦੀ ਔਰ ਉਸ ਤੋਂ ਬਾਅਦ ਮਸ਼ੀਨਾਂ ਦੀ ਵੰਡ ਅੱਜ ਕੀਤੀ ਜਾਣੀ ਆ। ਇਹ ਬਹੁਤ ਵੱਡਾ ਉਪਰਾਲਾ ਆ। ਦਾਨ ਵੀ ਕਈ ਤਰ੍ਹਾਂ ਦੇ ਹੁੰਦੇ ਆ, ਲੇਕਿਨ ਇਹ ਜਿਹੜਾ ਦਾਨ ਆ ਬੱਚਿਆਂ ਦੀ ਜ਼ਿੰਦਗੀ ਤੱਕ ਇਹਨਾਂ ਨੂੰ ਯਾਦ ਰਹੇਗਾ।
ਬਿਲਕੁਲ ਜੀ।
ਹਾਂਜੀ।
Thank you.
Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਜੋ ਰਾਜਪੁਰੇ ਵਿਖੇ ਸਰਦਾਰ ਸੁੱਚਾ ਸਿੰਘ ਜੀ ਰਾਹੀ ਵੱਲੋਂ ਸਿਲਾਈ ਸੈਂਟਰ ਦਾ ਜੋ ਸ਼ੁਭ ਆਰੰਭ ਕੀਤਾ ਸੀ, 6 ਮਹੀਨੇ ਪੂਰੇ ਹੋਣ ਉਪਰੰਤ ਅੱਜ ਜਿਹੜੇ ਸਟੂਡੈਂਟ ਸਿੱਖ ਕੇ ਗਏ, ਉਹਨਾਂ ਨੂੰ ਸਿਲਾਈ ਮਸ਼ੀਨਾਂ ਭੇਂਟ ਕਰਦੀ ਹੋਈ ਸਮੂਹ ਨਗਰ ਨਿਵਾਸੀ, ਜੋ ਪ੍ਰਬੰਧਕ ਹੈ, ਉਹਨਾਂ ਵੱਲੋਂ ਅੱਜ ਜਿਹੜੇ ਸਟੂਡੈਂਟ ਸਿਲਾਈ ਸਿੱਖ ਚੁੱਕੇ ਆ, ਲੜਕੀਆਂ, ਉਹਨਾਂ ਨੂੰ ਸਿਲਾਈ ਮਸ਼ੀਨਾਂ ਭੇਂਟ ਕਰਦੇ ਹੋਏ। ਸਤਿ ਸ਼੍ਰੀ ਅਕਾਲ ਮੈਡਮ ਜੀ, ਕੀ ਨਾਮ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਆਸ਼ਾ ਰਾਣੀ ਆ, ਪਿੰਡ ਚੀਮਾ ਖੁਰਦ ਤੋਂ ਤੇ ਇੱਥੇ ਰਾਜਪੁਰੇ ਪਿੰਡ ਤੋਂ। ਜੋ ਚਾਚਾ ਜੀ ਨੇ ਸੁੱਚਾ ਸਿੰਘ ਰਾਹੀ, ਜੋ ਵੀ ਇਹਨਾਂ ਨੇ ਸਿਲਾਈ ਸੈਂਟਰ ਖੋਲ੍ਹਿਆ ਸੀਗਾ, ਇਹਨਾਂ ਦਾ ਬਹੁਤ ਬਹੁਤ thank you, ਧੰਨਵਾਦ। ਤੇ ਆਸ ਕਰਦੀ ਵੀ ਕੁੜੀਆਂ ਅੱਗੇ ਵੀ ਵਧਣ ਤੇ ਅੱਗੇ ਗਾਹਾਂ ਤੋਂ ਵੀ ਸਿਲਾਈ ਸੈਂਟਰ ਖੋਲ੍ਹਣ, ਹੋਰ ਵੀ ਉਪਰਾਲੇ ਕਰਦੇ ਆ ਤੇ ਬਹੁਤ ਬਹੁਤ ਇਹਨਾਂ ਦਾ thank you ਤੇ ਕੁੜੀਆਂ ਆਪਣੇ ਪੈਰਾਂ ਤੇ ਖੜੀਆਂ ਹੋਣ। Thank you, thank you, ਬਹੁਤ ਬਹੁਤ ਧੰਨਵਾਦ ਤੁਹਾਨੂੰ।
ਇਸ ਮੌਕੇ ਸਰਦਾਰ ਸੁੱਚਾ ਸਿੰਘ ਦੇ ਪਰਿਵਾਰ ਵੱਲੋਂ ਆਏ ਹੋਏ ਸਹਿਯੋਗੀ ਸੱਜਣਾ ਤੇ ਅਹੁਦੇਦਾਰਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਤੇ NRI Sucha Singh ਦਾ ਧੰਨਵਾਦ ਕੀਤਾ।